ਇੱਕ ਤਾਂ ਗਰੀਬੀ ਤੇ ਉਤੋਂ ਕੁਦਰਤ ਦੀ ਮਾਰ, ਜਦੋਂ ਇਹ ਦੋ ਚੀਜ਼ਾਂ ਬੰਦੇ ਨੂੰ ਇਕੱਠੀਆਂ ਜਕੜਦੀਆਂ ਨੇ ਤਾਂ ਫਿਰ ਤੁਹਾਨੂੰ ਸਰਵਾਈਵ ਕਰਨਾ ਬੇਹੱਦ ਮੁਸ਼ਕਿਲ ਹੋ ਜਾਂਦਾ। ਇਹ ਗਰੀਬ ਲੋਕ ਨੇ ਜੋ ਦਿਹਾੜੀ ਜੋਤਾ ਕਰਕੇ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰਦੇ ਨੇ।
ਡੰਗਰਾਂ 'ਚ, ਮੱਝਾਂ ਵਿੱਚ ਬਹਿ ਕੇ ਫਿਰ ਅਸੀਂ ਗੁਜ਼ਾਰਾ ਕੀਤਾ, ਫਿਰ ਅਸੀਂ ਗਏ, ਫਿਰ ਅਸੀਂ ਬੱਚੇ ਬਚਾਏ।
ਖਾਣ ਵਾਸਤੇ ਦਾਣਾ ਨਹੀਂ, ਕੱਪੜਾ ਨਹੀਂ ਕੋਈ ਚੱਜ ਦੀ, ਕੋਈ ਚੀਜ਼ ਨਹੀਂ ਭਾਜੀ ਬਚੀ।
ਕੱਪੜੇ ਵੀ ਪਾਉਣ ਲਈ ਬਚੇ ਨਹੀਂ।
ਨਹੀਂ, ਆਹ ਵੇਖੋ ਤੁਸੀਂ ਹਾਲਾਤ, ਚਾਰ ਅੱਜ ਹਫ਼ਤਾ ਹੋ ਗਿਆ ਇਹੀ ਡਰੈਸ ਪਾਇਆ ਭਾਜੀ। ਜਦੋਂ ਪਤਾ ਲੱਗਾ ਨਾ ਧੂਸੀ ਟੁੱਟ ਗਈ, ਦਿਲ ਤੇ ਇਉਂ ਹੁੰਦਾ ਜਾਂ ਹੁਣ ਵੀ ਨਹੀਂ ਹੈਗੇ ਤੇ ਕੱਲ੍ਹ ਵੀ ਨਹੀਂ ਹੈਗੇ, ਇੱਦਾਂ ਦੇ ਹਾਲਾਤ ਹੀ ਭਾਜੀ।
ਹੂੰ
ਬਹੁਤ ਮਿਹਨਤ ਕਰਕੇ ਆਪਾਂ ਚੀਜ਼ਾਂ ਬਣਾਈਆਂ, ਪਰ ਜਦੋਂ ਆਪਾਂ ਵੇਖਿਆ ਆਪਣੇ ਘਰ ਦੇ ਹਾਲਾਤ ਤੇ ਵੇਖਿਆ ਤੇ ਸਭ ਕੁਝ ਭਾਜੀ ਉੱਜੜ।
ਹੂੰ ਬੱਤਰ ਜ਼ਿੰਦਗੀ ਇਸ ਵੇਲੇ ਹੋਈ ਹੋਈ ਆ। ਆ ਦੇਖੋ ਤੁਸੀਂ, ਅਮੂਮਨ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨਹੀਂ। ਤਾਂ ਦੇਖੋ ਤੁਸੀਂ ਕੀ ਪਾਉਣਗੇ, ਕੀ ਖਾਣਗੇ, ਕੀ ਓੜਨਗੇ। ਇੱਧਰ ਦੇਖੋ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਗਗਨ ਸ਼ੁਕਲਾ ਘੋਨੇਵਾਲ ਦੇ ਵਿੱਚ ਮੌਜੂਦ ਹਾਂ। ਇੱਕ ਤਾਂ ਗਰੀਬੀ ਤੇ ਉਤੋਂ ਕੁਦਰਤ ਦੀ ਮਾਰ, ਜਦੋਂ ਇਹ ਦੋ ਚੀਜ਼ਾਂ ਬੰਦੇ ਨੂੰ ਇਕੱਠੀਆਂ ਜਕੜਦੀਆਂ ਨੇ ਤਾਂ ਫਿਰ ਤੁਹਾਨੂੰ ਸਰਵਾਈਵ ਕਰਨਾ ਬੇਹੱਦ ਮੁਸ਼ਕਿਲ ਹੋ ਜਾਂਦਾ। ਇਹ ਹਾਲਾਤ ਦੇਖੋ, ਇਹ ਮੈਨੂੰ ਕੁਝ ਮੂੰਹ ਤੋਂ ਕਹਿਣ ਦੀ ਜ਼ਰੂਰਤ ਨਹੀਂ, ਮੈਂ ਕੁਝ ਬੋਲ ਕੇ ਕੁਝ ਹੋਰ ਜ਼ਿਆਦਾ ਬਿਆਨ ਨਹੀਂ ਕਰ ਸਕਦਾ। ਇਹ ਮੂੰਹ ਬੋਲਦੀਆਂ ਤਸਵੀਰਾਂ ਨੇ। ਇਹ ਗਰੀਬ ਲੋਕ ਨੇ ਜੋ ਦਿਹਾੜੀ ਜੋਤਾ ਕਰਕੇ ਆਪਣੀ ਜ਼ਿੰਦਗੀ ਗੁਜ਼ਰ ਬਸਰ ਕਰਦੇ ਨੇ, ਪਰ ਕੁਦਰਤ ਦੇ ਕਹਿਰ ਨੇ, ਪਾਣੀ ਦੇ ਉਸ ਬਹਾਅ ਨੇ ਇਹਨਾਂ ਨੂੰ ਆਪਣੇ ਵਿੱਚ ਬਹਾ ਕੇ ਲੈ ਗਿਆ। ਤਾਂ ਘਰਾਂ ਦੇ ਹਾਲ ਦੇਖ ਲਓ ਕਿਆ ਕਰਤੇ, 5-5 7-7 ਫੁੱਟ ਘਰਾਂ ਦੇ ਵਿੱਚ ਪਾਣੀ ਫਿਰਿਆ। ਤਾਂ ਇਹਨਾਂ ਦੇ ਹਾਲਾਤ ਦੇਖ ਲਓ ਕੀ ਬਣ ਗਏ। ਪਹਿਲਾਂ ਹੀ ਗੁਰਬਤ ਦੀ ਜ਼ਿੰਦਗੀ ਹੈ, ਤਾਂ ਉੱਤੋਂ ਇਸ ਤਰ੍ਹਾਂ ਦੀ ਮਾਰ ਪੈ ਜਾਵੇ ਤਾਂ ਬੰਦਾ ਕੀ ਕਰਦਾ। ਬਾਈ ਜੀ, ਕੀ ਕੰਮ ਕਰਦੇ ਹੋ?
ਭਾਜੀ ਆਪਣਾ ਦਿਹਾੜੀ ਦਾ ਪਤਾ ਹੀ ਹੈ।
ਦਿਹਾੜੀ ਕਰਦੇ ਹੋ?
ਹਾਂਜੀ ਹਾਂਜੀ ਭਾਜੀ, ਸਾਰਾ ਕੁਝ ਭਾਜੀ ਕੁਛ ਨਹੀਂ ਰਿਹਾ, ਤੁਹਾਡੇ ਸਾਹਮਣੇ ਆ, ਤੁਸੀਂ ਆਪਣੀ ਅੱਖੀਂ ਵੇਖਣ ਦੇ ਜੇ।
ਬਾਈ ਜੀ, ਸਾਰਾ ਕੁਝ ਖਰਾਬ ਹੋ ਗਿਆ। ਹਾਂ
ਇੱਕ ਖਾਣ ਵਾਸਤੇ ਦਾਣਾ ਨਹੀਂ, ਕੱਪੜਾ ਨਹੀਂ ਕੋਈ ਚੱਜ ਦੀ, ਕੋਈ ਚੀਜ਼ ਨਹੀਂ ਭਾਜੀ ਬਚੀ।
ਹਾਂ, ਕੱਪੜੇ ਵੀ ਪਾਉਣ ਲਈ ਬਚੇ ਨਹੀਂ।
ਨਹੀਂ, ਆਹ ਵੇਖੋ ਤੁਸੀਂ ਹਾਲਾਤ, ਚਾਰ ਅੱਜ ਹਫ਼ਤਾ ਹੋ ਗਿਆ ਇਹੀ ਡਰੈਸ ਪਾਇਆ ਭਾਜੀ। ਆਹ ਤੁਹਾਡੇ ਸਾਹਮਣੇ ਆਹ ਵੇਖੋ ਕਿਸ ਤਰ੍ਹਾਂ ਢੇਰੀ ਲੱਗੀ ਆ ਸਾਰੇ ਸਮਾਨ ਦੀ, ਘਰ ਦਾ ਬੂਹੇ ਦਾ ਬਹੁਤ ਮੰਦਾ ਹਾਲਾਤ ਹੈ।
ਹੂੰ ਬਾਈ, ਜਾਨ ਕਿਵੇਂ ਬਚਾਈ? ਗੱਲਾਂ ਬਹੁਤ ਕਰੂੰਗਾ ਤੇਰੇ ਨਾਲ, ਮੈਨੂੰ ਐ ਦੱਸ ਪਹਿਲਾਂ ਜਾਨ ਕਿਵੇਂ ਬਚਾਈ?
ਜਾਨ ਭਾਜੀ ਬਹੁਤ ਔਖੀ ਬਚਾਈ ਜੇ ਜਾਨ ਭਾਜੀ।
ਹੂੰ
ਅਸੀਂ ਤੇ ਇੱਕ ਵਾਰੀ ਤੇ ਸਮਝ ਗਏ ਆ ਕਿ ਸਾਡੀ ਜ਼ਿੰਦਗੀ ਹੈ ਨਹੀਂ ਆ। ਜਦੋਂ ਪਤਾ ਲੱਗਾ ਨਾ ਧੂਸੀ ਟੁੱਟ ਗਈ, ਦਿਲ ਤੇ ਇਉਂ ਹੁੰਦਾ ਜਾਂ ਹੁਣ ਵੀ ਨਹੀਂ ਹੈਗੇ ਤੇ ਕੱਲ੍ਹ ਵੀ ਨਹੀਂ ਹੈਗੇ, ਇੱਦਾਂ ਦੇ ਹਾਲਾਤ ਹੀ।
ਹੂੰ
ਨਿੱਕੇ ਨਿੱਕੇ ਮੇਰੇ ਦੋ ਬੱਚੇ, ਉਹਨਾਂ ਨੂੰ ਬੜੀ ਮੁਸ਼ਕਲ ਬੜੀ ਹਰ ਹਾਲਾਤ ਦੇ ਵਿੱਚ ਮੈਂ ਕੱਢ ਕੇ ਤੇ ਬੜਾ ਔਖਾ ਡੰਗਰਾਂ ਦੇ ਵਿੱਚ ਟਰਾਲੀ ਦੇ ਵਿੱਚ ਵੜ ਕੇ ਤੇ ਫਿਰ ਮੈਂ ਬਾਹਰ ਨਿਕਲਿਆ ਇਸ ਪਿੰਡ ਦੇ ਵਿੱਚੋਂ।
ਹੂੰ
2-4 ਦਿਨ ਬਾਅਦ 'ਚ ਮੈਂ ਫੇਰ ਆਇਆ ਘਰ ਤੇ ਵੇਖਿਆ ਤੇ ਇਹ ਹਾਲਾਤ ਹੋ ਗਏ। ਵੇਖ ਕੇ ਤੇ ਭਾਜੀ ਦਿਲ ਨੂੰ ਬਹੁਤ ਦੁੱਖ ਲੱਗਾ ਕਿ ਬੜੀ ਮਿਹਨਤ ਕਰਕੇ ਭਾਈ ਚੀਜ਼ਾਂ ਬਣਾਈਆਂ, ਪਰ ਸਭ ਕੁਝ ਸਾਡਾ ਤਬਾਹ ਹੋ ਗਿਆ
ਹਾਂ।
ਫਰਿੱਜ ਵੀ।
ਅੱਛਾ, ਤੁਸੀਂ ਕਿੰਨੇ ਦਿਨ ਘਰੋਂ ਬਾਹਰ ਰਹੇ?
ਸਾਰਾ ਕੁਝ ਹੀ ਭਾਜੀ। ਅਸੀਂ ਭਾਜੀ ਤੀਸਰੇ ਦਿਨ ਆਪਣਾ ਮਤਲਬ ਵੀਡੀਓ ਵੇਖੀ ਪਿੰਡ ਦੀ ਕਿ ਹਾਂ ਆਪਣੇ ਹਾਲਾਤ ਇਹ ਹੋ ਗਏ ਨੇ, ਅਤੇ ਘਰ ਵਿੱਚ ਵੇਖ ਕੇ ਅਤੇ ਸਾਨੂੰ ਰੋਣਾ ਆਉਂਦਾ ਹੈ ਕਿ ਭਾਜੀ ਬਹੁਤ ਮਿਹਨਤ ਕਰਕੇ ਆਪਾਂ ਚੀਜ਼ਾਂ ਬਣਾਈਆਂ, ਪਰ ਜਦੋਂ ਆਪਾਂ ਵੇਖਿਆ ਆਪਣੇ ਘਰ ਦੇ ਹਾਲਾਤ ਅਤੇ ਵੇਖਿਆ ਤਾਂ ਸਭ ਕੁਝ ਭਾਜੀ
ਹੂੰ ਹੂੰ
ਤੇ ਕਿਸੇ ਦੇ ਘਰ ਰਹਿ ਕੇ ਗੁਜ਼ਾਰਾ ਕੀਤਾ।
ਉੱਜੜ ਉੱਜੜ ਗਿਆ।
ਅੱਛਾ ਭਾਈ ਜੀ, ਦੇਖੋ ਮਾਤਾ ਜੀ, ਇੱਕ ਮਿੰਟ, ਇਹ ਹੁਣ ਵੀ ਹੇਠਾਂ ਤੂੜੀ ਵਿਛਾਈ ਹੈ ਗਿੱਲਾ ਹੋਣ ਨੂੰ।
ਹਾਂਜੀ।
ਹਾਂਜੀ ਹਾਂਜੀ, ਹੋਰ ਪਏ ਰੋਡਾਂ ਪਈਆਂ।
ਤੂੜੀ ਭਾਜੀ ਇਹ ਤੇ ਐਡੇ ਐਡੇ ਘੋਰ ਪਏ ਸੀ, ਉਹ ਤੁਸੀਂ ਪਰਲੇ ਕਮਰੇ ਤੱਕ ਵੇਖ ਹੀ ਸਕਦੇ ਜੋ।
ਦਿਖਾਓ।
ਆਹ ਵੇਖੋ ਭਾਜੀ, ਐਡੇ ਐਡੇ ਲੰਮੇ ਘੋਰ, ਐਡੀ ਇੱਥੇ ਇੰਨਾ ਮੇਰਾ ਸਾਰਾ ਕੁਝ ਡਰਮੀਆਂ ਡਰਮੀਆਂ ਪੇਟੀ ਪੂਟੀ ਮੈਂ ਬੜੀ ਔਖੀ ਕੱਢ ਕੇ ਇੱਥੋਂ ਮਤਲਬ ਕੱਢੀ ਆ।
ਹੂੰ
ਤੁਸੀਂ ਵੇਖ ਲਓ ਭਰੋਲੇ ਦਾ ਹਾਲ, ਕਣਕ ਨੂੰ ਵੀ ਨਹੀਂ ਸਾਡੇ ਕੋਲ ਕੱਢੀ ਗਈ ਜਾਣ ਦੀ, ਤੁਸੀਂ ਵੇਖ ਹੀ ਸਕਦੇ ਜੋ।
ਹੂੰ ਹੂੰ
ਬਾਕੀ ਬਹੁਤ ਭਾਜੀ ਮੰਦਾ ਹਾਲਾਤ ਸੀ ਅਤੇ ਬਾਕੀ ਤਾਂ ਸਰਕਾਰ ਤੁਹਾਡੇ ਵਾਸਤੇ ਹੀ ਵੇਖੋ ਹੁਣ ਕੀ ਹੋ ਸਕਦਾ।
ਤਾਂ ਤੁਸੀਂ ਦੇਖੋ, ਗਰੀਬ ਲਈ ਇਹ ਨਾ ਸਾਰੇ ਸਾਲ ਦਾ ਦਾਣਾ ਫੱਕਾ ਹੁੰਦਾ ਹੈ ਖਾਣਾ,
ਹਾਂਜੀ ਹਾਂਜੀ,
ਤਿੰਨ
ਕਿ ਇਹਨਾਂ ਨੇ
ਬਹੁਤ
ਗੁੱਤ ਕਣਕ ਝੋਨੇ ਦੇ ਉਹਦੇ ਇੱਕ ਕਣਕ ਦੇ ਇੱਕ ਡਰਮ ਕਣਕ ਦਾ ਤੇ ਤਿੰਨ ਗੁੱਥ ਚੌਲਾਂ ਦੇ,
ਕਣਕ ਦੇ ਸਭ ਖਰਾਬ ਹੋ,
ਸਭ ਆ ਵੇਖ ਲਓ ਆਹ ਵੇਖੋ ਭਾਜੀ, ਇਹ ਪਤਾ ਨਹੀਂ ਉਮੀਦ ਨਹੀਂ ਕਿੱਦਣ ਡਿੱਗ ਜਾਣਾ ਕਿੱਦਣ ਨਹੀਂ।
ਸਭ ਖਰਾਬ ਹੋ ਗਏ, ਪੇਟੀ 'ਚ ਗਲ ਗਏ।
ਬਹੁਤ ਮੰਦਾ ਹਾਲਾਤ ਆ। ਇਹ ਕੰਧ ਪਿੱਛੋਂ ਇੱਥੋਂ ਥੋੜ੍ਹੀ ਜਿਹੀ ਆਪਦੀ ਪਿੱਛੋਂ ਪਾਸਿਓਂ ਬਹੁਤ ਪਾਟ ਗਈ ਆ ਤੇ ਉੱਪਰੋਂ ਪਾਣੀ ਚੋਂਦਾ, ਮੰਦਾ ਹਾਲ ਆ। ਭਰੋਲੇ 'ਚ ਸਭ ਪਾਣੀ ਪਾਣੀ ਹਲੇ ਤੱਕ ਹੀ।
ਕੱਪੜੇ ਵੀ ਪਾਉਣ ਨੂੰ ਨਹੀਂ ਬਚੇ।
ਨਹੀਂ ਭਾਜੀ, ਆਹ ਤੁਹਾਡੇ ਸਾਹਮਣੇ ਹੀ ਆ, ਇੱਦਾਂ ਹੀ ਲੱਗੇ ਪਏ, ਥੋੜ੍ਹਾ ਬਹੁਤਾ ਸਮਾਨ ਸਾਂਭ ਲਿਆ, ਠੀਕ ਹੈ। ਹਾਂਜੀ।
ਸਾਰੀ ਤਸਵੀਰਾਂ ਦੇਖੋ ਤੁਸੀਂ, ਹੋਰ ਦਿਖਾਉਣਾ ਦਲੇਰ, ਇੱਧਰ ਆ ਜਾਓ। ਅਗਰ ਤੁਸੀਂ ਆਹ ਦਿਖਾ ਦੋ, ਜਾਨਵਰਾਂ ਤੋਂ ਵੀ ਬੱਤਰ ਜ਼ਿੰਦਗੀ ਇਸ ਵੇਲੇ ਹੋਈ ਹੋਈ ਆ। ਆਹ ਦੇਖੋ ਤੁਸੀਂ, ਅਮੂਮਨ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨਹੀਂ। ਤਾਂ ਦੇਖੋ ਤੁਸੀਂ ਕੀ ਪਾਉਣਗੇ, ਕੀ ਖਾਣਗੇ, ਕੀ ਓੜਨਗੇ। ਇੱਧਰ ਦੇਖੋ, ਅਮੂਮਨ ਇਹ ਤੂੜੀ ਸੁੱਕੀ ਕਰਕੇ ਵਿਛਾਈ ਹੋਈ ਆ, ਪਸ਼ੂਆਂ ਦੇ ਹੇਠਾਂ ਵਿਛਾਉਂਦੇ ਹੁੰਦੇ ਆ।
ਕੱਲ੍ਹ ਹੀ ਵਿਛਾਈ ਆ, ਕੱਲ੍ਹ ਸੌਣ ਨੂੰ ਵੀ ਗਵਾਂਢੀਆਂ ਵੱਲ ਸੌਂਦਾ ਸੀ, ਉਹਨਾਂ ਰੋਟੀ ਪਾਣੀ ਸਾਨੂੰ ਖਵਾਲਿਆ ਸੀ, ਫੇਰ ਸਾਡਾ ਗੁਜ਼ਾਰਾ ਹੋਇਆ ਸੀ।
ਹਾਂ,
ਸਾਡੇ ਕੋਲ ਸਿਲੰਡਰ ਵੀ ਨਹੀਂ ਹੈਗਾ ਅੱਗ ਬਾਲਣ ਨੂੰ, ਤੇ ਕਿਸੇ ਦੇ ਘਰੋਂ ਚਾਹ ਬਣਾ ਕੇ ਲਿਆਈ ਦੀ ਸੀ। ਚਾਹ ਬੱਚੇ ਜੋ ਉਹ ਵੇਖ ਲਓ ਨਿੱਕੇ ਨਿੱਕੇ।
ਇਹ ਬਹੁਤ ਦੁਖਦਾਈ ਤਸਵੀਰਾਂ ਨੇ ਹੁਣ।
ਡੰਗਰਾਂ ਵਾਲੀ ਬਰਾਂਡੇ 'ਚ ਬਹਿ ਕੇ ਅਸੀਂ, ਡੰਗਰਾਂ 'ਚ ਮੱਝਾਂ ਵਿੱਚ ਬਹਿ ਕੇ ਫਿਰ ਅਸੀਂ ਗੁਜ਼ਾਰਾ ਕੀਤਾ, ਫਿਰ ਅਸੀਂ ਗਏ, ਫਿਰ ਅਸੀਂ ਬੱਚੇ ਬਚਾਏ।
ਹੂੰ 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 ਭਾਈ ਪਸ਼ੂ ਵੀ ਆਪਣੇ ਰੁੜੇ
ਨਹੀਂ ਨਹੀਂ,
ਨਹੀਂ ਪਸ਼ੂ ਭਾਜੀ ਆਪਣੇ ਨਹੀਂ
ਹੈ ਨਹੀਂ?
ਪਸ਼ੂ ਨਹੀਂ ਰੁੜੇ,
ਹਾਂਜੀ।
ਹੈ ਨਹੀਂ। ਅੱਛਾ,
ਪਸ਼ੂ ਨਹੀਂ ਰੱਖੇ।
ਤਾਂ ਦੇਖੋ ਤੁਸੀਂ ਇੱਥੇ, ਦਲੇਰ ਥੋੜਾ ਪਿੱਛੇ ਹੋ ਜਾਓ। ਤਾਂ ਦੇਖੋ ਇਹ ਇਸ ਵੇਲੇ ਹਾਲਾਤ ਕੀ ਬਣੇ ਹੋਏ ਨੇ। ਮਾਂ ਪੁੱਤ ਨੇ, ਇਹਨਾਂ ਦਾ ਪਰਿਵਾਰ ਹੈ, ਰੋ ਰਹੇ ਨੇ। ਇਸ ਵੇਲੇ ਹਾਲਾਤ ਨੇ, ਤਨ ਤੇ ਕੱਪੜੇ ਪਾਉਣ ਨੂੰ ਨਹੀਂ ਹੈਗੇ। ਤਾਂ ਇਹ ਤਸਵੀਰਾਂ, ਇਹ ਐਕਚੁਅਲ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਮੈਂ ਡਿਸਟ੍ਰਿਕਟ ਅੰਮ੍ਰਿਤਸਰ ਦਾ ਲਾਸਟ ਪਿੰਡ ਆ ਉਹ ਦਿਖਾ ਰਿਹਾ ਕਿ ਪਾਣੀ ਜ਼ਰੂਰ ਉਤਰ ਗਿਆ, ਪਰ ਮੁਸੀਬਤਾਂ ਦਾ ਟਾਕਰਾ ਲਗਾਤਾਰ ਜਾਰੀ ਹੈ। ਹਰ ਇੱਕ ਵਰਗ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਕਿਸਾਨ ਹੋਵੇ, ਜਿੱਥੇ ਕਿਸਾਨ ਦੀ ਬਾਂਹ ਸਰਕਾਰ ਨੂੰ ਫੜਨੀ ਚਾਹੀਦੀ ਹੈ, ਉੱਥੇ ਇਹਨਾਂ ਮਜ਼ਦੂਰ ਲੋਕਾਂ ਦੀ ਵੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਇਹਨਾਂ ਕੋਲ ਇਸ ਮਕਾਨ ਤੇ ਇਲਾਵਾ ਕੁਝ ਨਹੀਂ ਹੈਗਾ। ਇਹ ਕਿਸੇ ਵਕਤ ਵੀ ਗਿਰਨ ਦੀ ਕਗਾਰ ਤੇ ਆ।
ਬੇਹੱਦ ਮੁਸ਼ਕਿਲ ਦੌਰ ਹੈ, ਬੇਹੱਦ ਮੁਸ਼ਕਿਲ ਮੰਜ਼ਰ ਹੈ। ਲੋੜ ਹੈ ਸਾਨੂੰ ਹੁਣ ਇੱਕ ਕਦਮ ਹੋਰ ਅੱਗੇ ਆਉਣ ਦੀ, ਤਾਂ ਕਿ ਅਸੀਂ ਇਨ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹਨੂੰ ਦੁਬਾਰਾ ਪਟੜੀ ਤੇ ਚੜ੍ਹਾ ਸਕੀਏ, ਤਾਂ ਕਿ ਇਹ ਆਪਣੀ ਜ਼ਿੰਦਗੀ ਨੂੰ ਦੁਬਾਰਾ ਚਲਾਉਣ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਤਾਂ ਲੋੜ ਹੈ ਹੁਣ। ਮੈਂ ਘੋਨੇਵਾਲ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਬਾਈ ਹੋਣੀ ਨੇ ਇਹ। ਬਾਈ, ਨਾਂ ਕੀ ਹੈ?
ਸਾਜਨ ਭਾਜੀ।
ਇਹ ਸਾਜਨ ਹੋਣੀ ਬਾਈ ਨੇ। ਅਗਰ ਕੋਈ ਸਾਨੂੰ ਸੁਣ ਰਿਹਾ ਤਾਂ ਜ਼ਰੂਰ ਇੱਥੇ ਤੱਕ ਰੀਚ ਕਰੋ ਯਾਰ। ਹੁਣ ਰਾਸ਼ਨ ਤੋਂ ਅੱਗੇ ਦੀ ਲੜਾਈ ਜਿਹੜੀ ਆ ਉਹ ਸ਼ੁਰੂ ਹੋਣੀ ਹੈ। ਇਹ ਉਹ ਲੋਕ ਹੁਣ ਰਾਸ਼ਨ ਦਿਹਾੜੀ ਦੱਪਾ ਕਰ ਸਕਦੇ ਨੇ, ਤਾਂ ਹੁਣ ਲੋੜ ਹੈ ਇਹਨਾਂ ਦੀ ਬਾਂਹ ਫੜਨ ਦੀ, ਤਾਂ ਕਿ ਇਹਨਾਂ ਦੇ ਹੋਏ ਨੁਕਸਾਨ ਦਾ ਭਰਪਾਈ ਕੀਤੀ ਜਾ ਸਕੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.